YouTube ਤੇ ਫੇਸਬੁੱਕ ਚੈਨਲ ਵੱਲ ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ ਵਾਸਤੇ ਨਾ ਸਾਰੇ ਜਿੰਨੇ ਵੀ ਸਾਡੇ ਕੋਲ ਟਰੈਕਟਰ ਦੇ ਵਰਕਸ਼ਾਪ 'ਚ ਖੜ੍ਹੇ ਨੇ, ਸਾਡੇ ਦੇ ਅੱਡੇ 'ਤੇ ਖੜ੍ਹੇ ਨੇ ਜੀ, ਉਹ ਦਿਖਾਉਣ ਲੱਗਿਆ। ਟਰੈਕਟਰ ਵੈਸੇ ਸਾਡੇ ਕੋਲ ਹੈਗੇ ਨਹੀਂ ਇਸ ਟਾਈਮ ਬਾਈ ਦੇ ਟਰੈਕਟਰ। ਸਾਡੀ ਦੁਕਾਨ ਤੇ ਇਸ ਟਾਈਮ ਤੇਰਾਂ ਟਰੈਕਟਰ ਖੜ੍ਹਦੇ ਨੇ ਤੇ ਬਾਰਾਂ ਦੇ ਟਰੈਕਟਰ ਦੁਕਾਨ ਤੇ, ਉਹ ਅੱਜ ਦਿਖਾਉਂਦੇ, ਬਾਕੀ ਤੁਹਾਨੂੰ ਕੱਲ੍ਹ ਨੂੰ ਦੂਜੀ ਵੀਡੀਓ ਦੁਬਾਰਾ ਪਾ ਦਾਂਗੇ ਜੀ। ਤੇ ਹੁਣ ਤੁਹਾਨੂੰ ਕੱਲੇ ਕੱਲੇ ਟਰੈਕਟਰ ਦਾ ਮਾਡਲ, ਕੱਲੇ ਕੱਲੇ ਟਰੈਕਟਰ ਡਿਟੇਲ, ਟਾਇਰ ਕਿਹੜੇ ਫੰਕਸ਼ਨ ਸਾਰੇ ਦੱਸਾਂਗੇ ਜੀ। ਸ਼ੁਰੂਆਤ ਕਰਦੇ ਹਾਂ ਜੀ ਇਹਦੇ ਤੋਂ। ਇਹ ਹੈਗਾ ਜੀ ਜੌਨ ਡੀਅਰ ਚੁਰੰਜਾ ਦਸ, ਦੋ ਹਜ਼ਾਰ ਗਿਆਰਾਂ ਮਾਡਲ ਜੀ। ਇਹ ਥ੍ਰੀ ਸਪੀਡ ਹੁੰਦਾ ਜੀ, ਪੈਂਹਠ ਹਾਰਸ ਪਾਵਰ ਹੈ। ਮਗਰ ਟਾਇਰ ਅਠਾਰਾਂ ਨੌ ਦੇ ਕੰਬਾਈਨ ਵਾਲੇ ਹੁੰਦੇ ਨੇ ਜੀ, ਅਠਾਰਾਂ ਚਾਰ ਅਠਾਈ। ਤੇ ਟਰੈਕਟਰ ਪੂਰਾ ਚੰਗਾ, ਕੋਈ ਨੁਕਸ ਨਹੀਂ ਜੀ, ਟਰੈਕਟਰ ਪੂਰਾ ਵਧੀਆ। ਮਗਰ ਟਾਇਰ ਹੈਗੇ ਨੇ ਸੱਤਰ ਪਝੱਤਰ ਪੈਸੇ ਦੇ, ਮਗਰ ਮੂਹਰਲੇ ਟਾਇਰ ਹੈਗੇ ਨੇ ਨੱਬੇ ਪਰਸੈਂਟ। ਕੋਈ ਟਰੈਕਟਰ ਨੁਕਸ ਨਹੀਂ, ਕਾਲੀ ਬਾਡੀ ਵਾਲਾ ਪੂਰਾ ਟਰੈਕਟਰ ਸੁਨੱਖਾ ਜੀ। ਪੀਵੀ ਨੰਬਰ ਹੈ ਜੀ, ਕਾਪੀਆਂ ਸਾਰਾ ਕੁਛ ਓਕੇ ਨੇ। ਤੇ ਇਹਦੀ ਡਿਮਾਂਡ ਹੈਗੀ ਆ ਜੀ ਛੇ ਲੱਖ ਪੈਂਤੀ ਹਜ਼ਾਰ ਰੁਪਈਆ। ਬਾਕੀ ਨਾ ਮੌਕੇ ਤੇ ਹੋਊਗਾ ਕਰ ਲਾਂਗੇ ਜੀ, ਜੋ ਮਾੜਾ ਮੋਟਾ ਮਾਨਤਾਨ ਹੋਊਗਾ ਜੀ। ਲਓ ਜੀ, ਗਿਆਰਾਂ ਦੀ ਮਾਰਕਾ, ਗਿਆਰਾਂ ਅੱਬੇ ਤੇ ਮੂਹਰਲਾ ਹਿੱਸਾ ਗਲੋਬਟ ਹੁੰਦਾ ਜੀ, ਪੈਂਹਠ ਹਾਰਸ ਪਾਵਰ ਹੈ ਜੀ। ਕਾਲੀ ਬਾਡੀ ਜਿਹੜਾ ਇਹਨੇ ਦੀਵਾਨੇ ਨਹੀਂ, ਉਹ ਤਾਂ ਇਹਨੂੰ ਛੱਡਣ ਨਹੀਂ ਲੱਗੇ ਜੀ। ਤੇ ਆਹ ਹੈਗਾ ਸੋਨਾਲੀਕਾ ਜੀ ਸੱਠ, ਦੋ ਹਜ਼ਾਰ ਉੱਨੀ ਮਾਡਲ ਜੀ। ਇਹ ਟਰੈਕਟਰ ਪੂਰਾ ਚੰਗਾ ਜੀ, ਪੀ ਵੀ ਦਸ ਨੰਬਰ ਹੈ ਜੀ, ਨਗਦ ਕੈਸ਼ ਦਾ ਜੀ। ਤੇ ਸਮਾਨ ਇਹਦੇ ਨਾਲ ਹੀ ਮੂਹਰੇ ਲੱਗੇ ਹੋਏ ਨੇ ਵੇਟ ਛਤਰੀ ਫਾਈਬਰ ਵਾਲੀ, ਚੇਂਜਰ ਗੇਅਰ ਆ, ਥ੍ਰੀ ਸਪੀਡ ਆ, ਉੱਨੀ ਦਾ ਮਾਰਕਾ, ਉੱਨੀ ਦੀ ਕਾਪੀ ਆ। ਮੂਹਰੇ ਟਾਇਰ ਅੱਸੀ ਪੈਸੇ ਨੇ, ਮਗਰ ਟਾਇਰ ਹੈਗੇ ਨੇ ਨੱਬੇ ਪਚਾਨਵੇਂ ਪੈਸੇ। ਇਹਦੀ ਡਿਮਾਂਡ ਕਰਦੇ ਆ ਬਾਈ ਜੀ ਪੰਜ ਲੱਖ ਦਸ ਹਜ਼ਾਰ ਰੁਪਈਆ, ਬਾਕੀ ਨਾ ਮੌਕੇ ਤੇ ਉਹ ਕਰ ਲਾਂਗੇ ਜੀ। ਇਹ ਵੀ ਟਰੈਕਟਰ ਟੌਪ ਮਾਡਲ ਹੈ ਜੀ। ਤੇ ਆਹ ਟਰੈਕਟਰ ਹੈਗਾ ਜੀ ਪ੍ਰੀਤ ਪੰਜਾਹ ਉਣੰਜਾ, ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਇਹਦੇ ਮੂਹਰਲੇ ਟਾਇਰ ਮੰਨ ਲਓ ਜੀ ਨੱਬੇ ਪਚਾਨਵੇਂ ਪੈਸੇ ਪਏ ਨੇ ਤੇ ਮਗਰਲੇ ਟਾਇਰ ਹੋਣਗੇ ਇਹਦੇ ਸੱਤਰ ਤੋਂ ਪਝੱਤਰ ਪਰਸੈਂਟ। ਪੰਜਾਹ ਹਾਰਸ ਪਾਵਰ ਹੈ ਜੀ, ਚਾਰ ਸਿਲੰਡਰ ਹੈ, ਤੇਲ ਬ੍ਰੇਕਾਂ ਨੇ ਜੀ, ਡਬਲ ਕਲੱਚ ਹੈ, ਮਕੈਨੀਕਲ ਸਟੀਅਰਿੰਗ ਹੈ ਜੀ। ਟਰੈਕਟਰ ਵੀ ਪੂਰਾ ਚੰਗਾ ਵੀ, ਪੀਵੀ ਨੰਬਰ ਹੈ ਜੀ। ਇਹਦਾ ਕਾਪੀ ਦਾ ਸਾਰਾ ਕੁਛ ਓਕੇ ਨੇ ਜੀ, ਹਾਜ਼ਰ ਹੈ ਜੀ ਸਾਰਾ ਕੁਛ ਇਹਦਾ ਵੀ। ਟਰੈਕਟਰ ਪੂਰਾ ਸੁਨੱਖਾ, ਕੋਈ ਟਰੈਕਟਰ ਇੰਜਨ ਚ ਪੂਰਾ ਕੋਈ ਨੁਕਸ ਨਹੀਂ ਹੈਗਾ ਜੀ, ਬਿਲਕੁਲ ਗਾਰੰਟੀਦਾਰ ਹੈ ਜੀ। ਤੇ ਅਰਜਨ ਮੈਟ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ। ਤੇ ਟਾਇਰ ਚਾਰੋਂ ਮੰਨ ਲਓ ਜੀ ਨੱਬੇ ਪਚਾਨਵੇਂ ਪਰਸੈਂਟ ਨੇ, ਤੇਰਾਂ ਦਾ ਹੀ ਮਾਰਕਾ, ਤੇਰਾਂ ਦੀ ਕਾਪੀ, ਚੇਂਜਰ ਗੇਅਰ, ਮੈਕੋ ਪੰਪ ਚ ਹੈ ਜੀ। ਇਹ ਵੀ ਟਰੈਕਟਰ ਪੂਰਾ ਸੁਨੱਖਾ ਹੈ, ਟਰੈਕਟਰ ਕੋਈ ਨੁਕਸ ਨਹੀਂ ਹੈਗਾ ਜੀ। ਤੇ ਪ੍ਰੀਤ ਦੀ ਡਿਮਾਂਡ ਹੈਗੀ ਹੈ ਬਾਈ ਜੀ ਦੋ ਲੱਖ ਪਚਵੰਜਾ ਹਜ਼ਾਰ ਪ੍ਰੀਤ ਦੀ ਡਿਮਾਂਡ। ਤੇ ਅਰਜਨ ਹੈਗੀ ਇਹ ਤੇਰਾਂ ਮਾਡਲ, ਚੇਂਜਰ ਗੇਅਰ, ਮੈਕੋ ਪੰਪ, ਪੀਵੀ ਨੰਬਰ ਹੈ ਜੀ, ਇਹਦੇ ਕਾਪੀਆਂ ਜੋ ਓਕੇ ਨੇ। ਤੇ ਇਹਦੀ ਡਿਮਾਂਡ ਕਰਦੇ ਹਾਂ ਜੀ ਇਹਦੀ ਆਪਾਂ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਬਾਕੀ ਜਿਹੜਾ ਹੋਊਗਾ ਇਹ ਤਾਂ ਸਾਰੇ ਮਾਨਤਾਨ ਕਰਾਂਗੇ, ਇਹਨੂੰ ਮੌਕੇ ਤੇ ਹੋਣਗੇ ਜੀ। ਤੇ ਆਪਾਂ ਲੋਨ ਵੀ ਕਰਾਉਂਦੇ ਟਰੈਕਟਰ ਦੀ, ਲੋਨ ਕਰਾਉਣਾ ਹੋਵੇ ਜਿਵੇਂ ਸੋਨਾਲੀਕਾ ਉੱਨੀ ਮਾਡਲ ਇਹਦੇ ਤੇ ਹੋ ਜਾਊਗਾ, ਇਹ 'ਤੇ ਵੀ ਚਲੋ ਤੇਰਾਂ ਮਾਡਲ ਤੇ ਹੋ ਜਾਊਗਾ, ਇਹਦੇ ਤੇ ਹੋ ਜਾਊਗਾ, ਟਰੈਕਟਰ ਲੋਨ ਕਰਾ ਦਿੰਦੇ ਹਾਂ ਆਪਾਂ। ਇਹ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਚੌਵੀ ਮਾਡਲ। ਇਹ ਵੀ ਟੌਪ ਮਾਡਲ ਹੈ, ਥ੍ਰੀ ਸਪੀਡ ਹੈ ਜੀ, ਚੇਂਜਰ ਗੇਅਰ, ਥ੍ਰੀ ਸਪੀਡ, ਫੋਰ ਬਾਈ ਫੋਰ। ਇਹ ਛੇ ਸੌ ਘੰਟਾ ਓਰੀਜਨਲ ਚੱਲਿਆ ਜੀ, ਲੁਧਿਆਣੇ ਦਾ ਨੰਬਰ ਹੈ ਜੀ, ਫਸਟ ਪਾਰਟੀ, ਨਗਦ ਕੈਸ਼ ਦਾ ਜੀ। ਇਹ 'ਤੇ ਵੀ ਲੋਨ ਕਰਾ ਦਾਂਗੇ ਟਰੈਕਟਰ ਦੇ, ਲੋਨ ਪੂਰਾ ਚੰਗਾ ਹੋ ਜਾਊਗਾ। ਤੇ ਇਹਦੀ ਟਰੈਕਟਰ ਡਿਮਾਂਡ ਹੈਗੀ ਹੈ ਸਵਾ ਸੱਤ ਲੱਖ ਰੁਪਈਆ, ਬਾਕੀ ਜਿਹੜਾ ਮੌਕੇ ਤੇ ਹੋਊਗਾ ਜੀ ਆਪਾਂ ਕਰ ਦੇਣਾ ਜੀ ਮਾਨ ਸਤਿਕਾਰ।
ਇਹ ਚੌਵੀ ਮਾਡਲ ਹੈ, ਚੌਵੀ ਦਾ ਮਾਰਕਾ, ਚੌਵੀ ਮੈਨੂਫੈਕਚਰ ਹੈ। ਇਹ ਹੈ ਜੀ ਪੰਜ ਸੌ ਪਚਾਸੀ ਜੂਵੋ ਦੋ ਹਜ਼ਾਰ ਬਾਈ ਮਾਡਲ। ਇਹ ਵੀ ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਹੋਣਗੇ ਤੇ ਅੱਧੇ ਤੋਂ ਥੋੜ੍ਹੇ ਦੱਬਦੇ, ਮੰਨ ਲਓ ਪੰਤਾਲੀ ਪੰਜਾਹ ਪਰਸੈਂਟ ਹੈਗੇ ਨੇ। ਫਾਈਬਰ ਦੀ ਛਤਰੀ ਲੱਗੀ ਹੈ, ਮੂਹਰੇ ਆ ਬੰਪਰ ਲੱਗਿਆ ਆ। ਇਹ ਥ੍ਰੀ ਸਪੀਡ ਆ ਜੀ ਤੇ ਲੈਦਾ ਸਾਡਾ ਕਲੱਚ ਹੁੰਦਾ ਜੀ ਇਹਨੂੰ ਲੈਦਾ। ਇਹ ਵੀ ਬਾਈ ਦਾ ਹੀ ਮਾਰਕਾ, ਬਾਈ ਦੀ ਕਾਪੀ ਹੈ ਜੀ, ਫਸਟ ਪਾਰਟੀ। ਇਹ ਤੇ ਵੀ ਲੋਨ ਕਰਾ ਦਾਂਗੇ ਜੇ ਪਾਰਟੀ ਲੋਨ ਕਰਾਉਣੀ ਹੋਈ। ਇਹਦੀ ਡਿਮਾਂਡ ਹੈਗੀ ਹੈ ਸਾਢੇ ਚਾਰ ਲੱਖ ਰੁਪਈਆ, ਸਾਢੇ ਚਾਰ ਲੱਖ। ਬਾਕੀ ਜਿਹੜਾ ਹੋਊਗਾ ਜੀ ਮੌਕੇ 'ਤੇ ਕਰ ਦਾਂਗੇ ਜੀ। ਇਹ ਵੀ ਟਰੈਕਟਰ ਪੂਰਾ ਸੋਹਣਾ ਵਾ ਜੀ। ਸਾਰੇ ਲੋਕ ਸਾਡੇ ਕੋਲ Punjab ਨੰਬਰ ਟਰੈਕਟਰ ਨੇ ਜਿੰਨੇ ਵੀ ਖੜ੍ਹੇ ਨੇ ਉਰੇ ਦੁਕਾਨ 'ਤੇ। ਤੇ ਆਹ ਟਰਬੋ ਤਿੰਨ ਸੌ ਪਚਾਨਵੇਂ ਹੈਗਾ ਜੀ, ਦੋ ਹਜ਼ਾਰ ਤੇਰਾਂ ਮਾਡਲ। ਇਹਦੇ ਟਰੈਕਟਰ ਡਬਲ ਕਲੱਚ ਹੈ ਜੀ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਨੇ ਤੇ ਰਿਵਰਸ ਪੀਟੀਓ ਆ। ਇਹ ਵੀ ਪੀਬੀ ਨੰਬਰ ਹੈ ਜੀ। ਤੇ ਟਾਇਰ ਤੇ ਟਾਇਰ ਮੂਹਰਲੇ ਅੱਧੇ ਨਹੀਂ, ਮਗਰਲੇ ਟਾਇਰ ਇਹਦੇ ਵੀ ਪੰਤਾਲੀ ਪਰਸੈਂਟ ਨੇ। ਟਰੈਕਟਰ ਕੋਈ ਗਾਰੰਟੀਦਾਰ ਹੈ, ਕੋਈ ਟਰੈਕਟਰ ਬੈਕ ਕੰਪਰੈਸ਼ਰ ਬਲੋ ਬਲੋ ਕਿਸੇ ਵਾਸਤੇ ਕੋਈ ਨੁਕਸ ਨਹੀਂ ਹੈਗਾ ਟਰੈਕਟਰ 'ਚ। ਇਹਦੀ ਡਿਮਾਂਡ ਹੈਗੀ ਦੋ ਲੱਖ ਪਚਾਸੀ ਹਜ਼ਾਰ ਰੁਪਈਆ, ਬਾਕੀ ਮੌਕੇ ਜਿਹੜਾ ਹੋਊਗਾ ਜੀ ਮਾਨਤਾਨ ਕਰਾਂਗੇ। ਤੇ ਆਹ ਬਵੰਜਾ ਪੰਤਾਲੀ ਮੈਸੀ ਜੀ, ਇਹ ਹੈਗਾ ਜੀ ਦੋ ਹਜ਼ਾਰ ਨੌ ਮਾਡਲ। ਇਹ ਵੀ ਪੀਬੀ ਨੰਬਰ ਹੈ, ਫਸਟ ਪਾਰਟੀ ਦਾ ਜੀ। ਮਗਰਲੇ ਟਾਇਰ ਹੈਗੇ ਨੇ ਇਹਦੇ ਪੰਜਾਹ ਪਰਸੈਂਟ ਦੇ, ਮੂਹਰਲੇ ਟਾਇਰ ਹੈਗੇ ਨੇ ਨੱਬੇ ਪਰਸੈਂਟ। ਨੌ ਦਾ ਮਾਰਕਾ, ਨੌ ਦੀ ਕਾਪੀ ਹੈ ਜੀ, ਪੀਬੀ ਨੰਬਰ ਹੈ ਜੀ। ਇੰਜਨ ਗੇਅਰ ਦਾ ਚੰਗਾ, ਇਹਦੀ ਰੇਟ ਡਿਮਾਂਡ ਹੈਗੀ ਹੈ ਜੀ ਢਾਈ ਲੱਖ ਰੁਪਈਆ। ਤੇ ਹੈਗਾ ਜੀ ਜੌਨ ਡੀਅਰ ਪੰਜਾਹ ਸੱਠ, ਇਹ ਹੈਗਾ ਜੀ ਦੋ ਹਜ਼ਾਰ ਚੌਦਾਂ ਮਾਡਲ। ਟਾਇਰ ਮੰਨ ਲਓ ਇਹਦੇ ਚਾਰੇ ਮਗਲੇ ਦਾ ਮੰਨ ਲਓ ਇਹ ਨਵੇਂ ਹੀ ਪਏ ਨੇ ਜੀ, ਮੂਹਰਲੇ ਟਾਇਰ ਹੈਗੇ ਨੇ ਅੱਸੀ ਪਰਸੈਂਟ। ਇਹ ਟੌਪ ਮਾਡਲ ਹੈ ਜੀ, ਥ੍ਰੀ ਸਪੀਡ ਹੈ ਜੀ, ਸਟੀਅਰਿੰਗ ਉੱਪਰ ਥੱਲੇ ਐਡਜਸਟੇਬਲ ਹਿੱਸਾ, ਡਿਸਟ੍ਰੀਬਿਊਟਰ ਸਾਰਾ ਕੁਛ ਹੈ ਜੀ ਇਹ 'ਚ ਫੰਕਸ਼ਨ। ਤੇ ਪੀ ਬੀ ਦਸ ਨੰਬਰ ਹੈ, ਫਸਟ ਪਾਰਟੀ ਦਾ ਵੀ ਜੀ। ਇਹ ਵੀ ਕਾਪੀ ਕਾ ਜੋਕ ਨੇ, ਤੇ ਵੀ ਲੋਨ ਕਰਾ ਦਾਂਗੇ। ਇਹ ਡਿਮਾਂਡ ਹੈਗੀ ਜੀ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ। ਮਾਈਕੋ ਪੰਪ ਹੈ ਜੀ ਇਹ। ਤੇ ਆਹ ਅਰਜਨ ਛੇ ਸੌ ਪਚਵੰਜਾ ਦੋ ਹਜ਼ਾਰ ਇੱਕੀ ਮਾਡਲ, ਇਹ ਵੀ ਟੌਪ ਮਾਡਲ ਹੈ ਜੀ, ਮੈਕੋ ਪੰਪ ਬਿਨਾਂ ਸੀ ਆਰ ਡੀ ਤੋਂ। ਮੂਹਰੇ ਵੇਟ ਲੱਗੇ ਹੋਏ ਨੇ ਜਿਵੇਂ ਕੰਪਨੀ ਉਹਨਾਂ ਨੂੰ ਹੁੰਦੇ ਨੇ, ਮਗਰ ਫਾਈਬਰ ਦੀ ਛਤਰੀ ਲੱਗੀ ਹੈ। ਟਰੈਕਟਰ ਪੂਰਾ ਚੰਗਾ, ਨਾਲ ਟਾਇਰ ਹੈਗੇ ਨੇ ਇਹਦੇ ਪਝੱਤਰ ਤੋਂ ਅੱਸੀ ਪਰਸੈਂਟ। ਇੱਕੀ ਦਾ ਮਾਰਕ, ਇੱਕੀ ਦੀ ਕਾਪੀ, ਇਹ 'ਤੇ ਵੀ ਲੋਨ ਕਰਾ ਦਾਂਗੇ, ਟਰੈਕਟਰ ਲੋਨ ਕਰਾਉਣ ਵਾਲਾ ਬੰਦਾ ਹੋਇਆ ਜੀ ਕੋਈ। ਇਹਦੀ ਡਿਮਾਂਡ ਹੈਗੀ ਅੱਠ ਲੱਖ ਤੀਹ ਹਜ਼ਾਰ ਰੁਪਈਆ, ਬਾਕੀ ਮੌਕੇ ਜਿਹੜਾ ਹੋਊਗਾ ਜੀ ਕਰ ਦਾਂਗੇ ਜੀ। ਤੇ ਉਹ ਅੱਠ ਸੌ ਪਚਵੰਜਾ ਹੈਗਾ ਜੀ ਦੋ ਹਜ਼ਾਰ ਸੋਲਾਂ ਮਾਡਲ। ਇਹ ਟਰੈਕਟਰ ਜਨਾ ਜੀ ਸੋਲਾਂ ਟਾਇਰ ਨੇ, ਥ੍ਰੀ ਸਪੀਡ ਕੀਤਾ ਹੋਇਆ ਜੀ ਤੇ ਇੰਜਨ ਇਹ 'ਚ ਜੇ ਸੀ ਬੀ ਦਾ ਧਰਿਆ ਹੈ ਜੀ, ਚਾਰ ਸਿਲੰਡਰ। ਟਰੈਕਟਰ ਪੂਰਾ ਕਿਸੇ ਪਾਸੇ ਟਰੈਕਟਰ 'ਚ ਰੁਪਈਏ ਦਾ ਨੁਕਸ ਨਹੀਂ ਹੈਗਾ, ਇੰਜਨ ਗੇਅਰ ਦਾ ਪੂਰਾ ਤਸੱਲੀ ਦੇਵਾਂਗੇ। ਫੁੱਲ ਇੰਜਨ ਹੈ ਜੀ ਟਰੈਕਟਰ ਦਾ, ਬਿਲਕੁਲ ਟਰੈਕਟਰ 'ਚ ਕੋਈ ਨੁਕਸ ਨਹੀਂ, ਚਾਰ ਸਿਲੰਡਰ ਹੈ ਜੀ, ਸੋਲਾਂ ਮਾਡਲ ਹੈ ਜੀ। ਇਹਦੇ ਡਿਮਾਂਡ ਕਰਦੇ ਆ ਬਾਈ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਏ, ਬਾਕੀ ਜਿਹੜਾ ਹੋਊਗਾ ਜੀ ਮੌਕੇ 'ਤੇ ਮਾਨਤਾਨ ਕਰਾਂਗੇ। ਟਰੈਕਟਰ ਪੂਰੇ ਬਾਕੀ ਸਾਰੇ ਟਰੈਕਟਰ ਸਾਡੇ ਕੋਲ ਘੱਟੋ ਘੱਟ ਹੈਗੇ ਨੇ ਬਾਈ ਤੇਈ, ਇਸ ਟਾਈਮ ਟਰੈਕਟਰ ਉਰੇ ਹੈਗੇ ਨੇ ਗਿਆਰਾਂ ਟਰੈਕਟਰ, ਬਾਕੀ ਘਰੇ ਖੜ੍ਹੇ ਉਹਨਾਂ ਦੀ ਅਲੱਗ ਤੋਂ ਕੱਲ੍ਹ ਨੂੰ ਕੱਲ੍ਹ ਨੂੰ ਨਵੀਂ ਵੀਡੀਓ ਬਣਾ ਕੇ ਪਾਵਾਂਗੇ ਉਹ ਟਰੈਕਟਰਾਂ ਦੀ ਜੀ। ਉੱਚੇ ਮਾਡਲ ਟਰੈਕਟਰ ਹੈ, ਲੋਨ ਕਰਾ ਦਾਂਗੇ। ਟਰੈਕਟਰ ਪੂਰੇ ਵਧੀਆ ਨੇ, ਗਰੰਟੀਦਾਰ ਨੇ ਜੀ, ਕੋਈ ਟਰੈਕਟਰ 'ਚ ਨੁਕਸ ਨਹੀਂ ਹੈਗਾ ਜੀ ਕਿਸੇ ਪਾਸੇ ਵੀ। ਟਰੈਕਟਰ ਜਿਹੜੀ ਕਮੀ ਹੁੰਦੀ ਅਸੀਂ ਕਰਾ ਕੇ ਫਿਰ ਹੀ ਟਰੈਕਟਰ ਦੁਕਾਨ 'ਤੇ ਵਾੜਦੇ ਹਾਂ ਜੀ। ਟਰੈਕਟਰ ਪੂਰਾ ਚੰਗਾ ਜੀ।
ਲੋਕੇਸ਼ਨ ਸਾਡੀ ਬਾਈ ਜੀ ਦੁਰਾਹੇ ਦੀ ਹੈ ਜੀ, ਤਹਿਸੀਲ ਸਾਨੂੰ ਪਹਿਲਾ, ਜ਼ਿਲ੍ਹਾ ਲੁਧਿਆਣਾ ਜੀ। ਦੁਰਾਹੇ ਵੀ ਮੇਨ ਹਾਈਵੇ ਤੇ ਹੀ ਹੈ ਸਾਡੇ, ਦਿੱਲੀ ਰੋਡ ਹੈ ਨਾ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਮੇਨ ਹਾਈਵੇ ਤੇ ਸਾਡੀ ਵਰਕਸ਼ਾਪ ਹੈ। ਬਿਲਕੁਲ ਕੋਈ ਜ਼ਿਆਦਾ ਖੱਜਲ ਖੁਆਰ ਹੋਣ ਵਾਲਾ ਕੰਮ ਨਹੀਂਗਾ। ਭਾਵੇਂ ਉਹਨਾਂ ਨੂੰ ਕਾਲ ਕਰ ਦੇਵੇ ਵੀ ਅਸੀਂ ਬੱਸ ਸਟੈਂਡ 'ਤੇ ਆ ਕੇ ਖੜ੍ਹੇ ਹਾਂ, ਅਸੀਂ ਆ ਕੇ ਲੈ ਜਾਂਦੇ ਹਾਂ ਜੇ ਕੋਈ ਹੁੰਦਾ। ਟਰੈਕਟਰ ਪੂਰਾ ਚੰਗਾ ਤੇ ਸਾਡੇ YouTube channel ਤੇ Facebook ਨੂੰ ਲਾਈਕ ਕਰਿਆ ਕਰੋ, YouTube ਨੂੰ ਵੀ ਸਬਸਕ੍ਰਾਈਬ ਕਰਦੇ ਰਿਹਾ ਕਰੋ ਜੀ। ਠੀਕ ਹੈ ਜੀ, ਸ਼ੁਕਰੀਆ, ਧੰਨਵਾਦ।